ਕਿ ਜਲੰਧਰ ਜਿਹੜਾ ਉਹ ਸਪੋਰਟਸ ਹੱਬ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਬਲਟਨ ਪਾਰਕ ਜਿਹੜਾ ਉਹਦਾ ਵੀ ਕੰਮ ਚੱਲ ਰਿਹਾ ਹੈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖੇਡਾਂ ਨਾਲ ਸੰਬੰਧਿਤ ਬਹੁਤ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣਗੀਆਂ। ਪੰਜਾਬ ਨੂੰ ਅਸੀਂ ਸਪੋਰਟਸ ਹੱਬ ਬਣਾਉਣਾ ਹੈ। ਪੰਜਾਬ ਨੂੰ ਅਸੀਂ ਇੱਥੇ ਸਪੋਰਟਸ ਯੂਨੀਵਰਸਿਟੀ ਦਾ ਵੀ ਅਸੀਂ ਅਨਾਉਂਸ ਕੀਤਾ ਸੀ। ਉਹ ਯੂਨੀਵਰਸਿਟੀ ਟਾਈਪ ਹੀ ਹੈ ਕਿ ਅਸੀਂ ਬਲਟਨ ਪਾਰਕ ਦੀ, ਜਿਹਦੇ ਵਿੱਚ ਬਹੁਤ ਸਾਰੀਆਂ ਖੇਡਾਂ ਦੇ, ਇੰਡੋਰ ਖੇਡਾਂ ਦੇ ਵੀ ਜਿਹੜੇ ਮੈਚ ਹੋਣਗੇ, ਸਟੇਡੀਅਮ ਬਣਨਗੇ। ਅੰਮ੍ਰਿਤਸਰ ਸਾਹਿਬ ਵਿਖੇ ਮੈਂ ਹਰਮਨਪ੍ਰੀਤ ਨਾਲ ਗੱਲ ਵੀ ਕਰ ਰਿਹਾ ਸੀ, ਅੰਮ੍ਰਿਤਸਰ ਸਾਹਿਬ ਵਿਖੇ ਪਵਿੱਤਰ ਧਰਤੀ ਹੈ ਗੁਰੂ ਰਾਮਦਾਸ ਜੀ ਦੀ, ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਵੀ ਬਣਾ ਰਹੇ ਹਾਂ ਤੇ ਨਾਲ ਉਸੇ ਕੰਪਲੈਕਸ ਦੇ ਵਿੱਚ ਇੱਕ ਐਸਟ੍ਰੋਟਰਫ ਲਾ ਕੇ ਇੰਟਰਨੈਸ਼ਨਲ ਹਾਕੀ ਸਟੇਡੀਅਮ ਵੀ ਬਣੂਗਾ। ਉੱਥੇ ਹੀ ਟੇਬਲ ਟੈਨਿਸ, ਉੱਥੇ ਹੀ ਵਾਲੀਬਾਲ, ਉੱਥੇ ਹੀ ਅਸੀਂ ਕੁਸ਼ਤੀ ਵਾਲੇ ਗੱਦੇ ਲਾਵਾਂਗੇ ਇੰਟਰਨੈਸ਼ਨਲ ਲੈਵਲ ਦੇ। ਅਸੀਂ ਇੱਥੇ ਮਿੱਟੀ ਤੇ ਘੁਲ ਕੇ ਜਾਂਦੇ ਹਾਂ, ਪ੍ਰੈਕਟਿਸ ਮਿੱਟੀ ਤੇ ਕਰਦੇ ਹਾਂ, ਉੱਥੇ ਜਾ ਕੇ ਗੱਦੇ ਹੁੰਦੇ ਆ, ਸਾਡੀ ਪਕੜ ਹੀ ਨਹੀਂ ਬਣਦੀ। ਉਹ ਸਾਨੂੰ ਉਹ ਜੈਵਲਿਨ ਨਹੀਂ ਮਿਲਦੀ ਜਿਹੜੀ ਉੱਥੇ ਜਾ ਕੇ ਅਸੀਂ ਸੁੱਟਦੇ ਹਾਂ, ਸਾਨੂੰ ਗੋਲਾ ਹੀ ਨਹੀਂ ਮਿਲਦਾ, ਸਾਨੂੰ ਉਹ ਗਰਾਊਂਡ ਹੀ ਨਹੀਂ ਮਿਲਦਾ। ਸੋ ਇਸ ਕਰਕੇ ਅਸੀਂ ਸਰਕਾਰ ਵੱਲੋਂ ਸ਼ੁਰੂ ਕੀਤਾ, ਜਿਹੜੇ ਪਲੇਅਰ ਓਲੰਪਿਕ ਚ ਕੁਆਲੀਫਾਈ ਕਰਨਾ ਚਾਹੁੰਦੇ ਆ, ਉਹਨਾਂ ਨੂੰ ਪਹਿਲਾਂ ਸ਼ੂ ਤਾਂ ਉਹ ਦੇ ਦਈਏ। ਉਹ ਤਾਂ ਨੰਗੇ ਪੈਰੀ ਭੱਜੇ ਫਿਰਦੇ ਆ। ਨੰਗੇ ਪੈਰੀ ਮੈਂ ਬੱਚੇ ਦੇਖਿਆ ਸੂਏ ਦੇ ਕਿਨਾਰੇ, ਸੜਕ ਦੇ ਕਿਨਾਰੇ ਪ੍ਰੈਕਟਿਸ ਕਰਦੇ। ਸੋ ਮੈਂ ਰੋਕ ਕੇ ਉਹਨਾਂ ਨੂੰ ਕਹਿਣਾ, ਯਾਰ ਤੁਸੀਂ ਸਾਨੂੰ ਦੱਸੋ ਕਿੰਨੇ ਕਿਹੜੇ ਸ਼ੂ ਚਾਹੀਦੇ ਆ, ਇੰਟਰਨੈਸ਼ਨਲ ਲੈਵਲ ਦੇ ਸ਼ੂ ਹੋਣ, ਪ੍ਰੈਕਟਿਸ ਕੀਤੀ ਹੋਵੇ। ਅਸੀਂ ਅੱਠ ਲੱਖ ਰੁਪਈਆ ਪਹਿਲਾਂ ਦਿੰਦੇ ਆ ਜੀ। ਜਿੱਤ ਕੇ ਜਦੋਂ ਆਊਗਾ ਉਹ ਤਾਂ ਕਰੋੜ ਰੁਪਈਆ, ਜਿਹੜਾ ਵੀ ਮੈਡਲ ਜਿੱਤ ਕੇ ਆਊਗਾ, ਪਚੱਤਰ ਲੱਖ ਜਿਹੜਾ ਉਹ ਸਿਲਵਰ ਦਾ, ਪੰਜਾਹ ਲੱਖ ਜਿਹੜਾ ਬ੍ਰੌਂਜ਼ ਦਾ। ਪਰ ਉਦੋਂ ਪਹਿਲਾਂ ਤਿਆਰੀ ਵਾਸਤੇ ਵੀ ਅਸੀਂ ਪੈਸੇ ਦਿੰਦੇ ਆ ਕਿ ਪਹਿਲਾਂ ਜਿੱਤਣ ਜੋਗੇ ਕਰ ਤਾਂ ਲਈਏ। ਨਹੀਂ ਤਾਂ ਹਰੇਕ ਪਲੇਅਰ ਆਪਣੇ ਸੋਰਸਸ ਤੋਂ ਪੈਸੇ ਇਕੱਠੇ ਕਰਕੇ ਦੋਸਤਾਂ ਮਿੱਤਰਾਂ ਤੋਂ, ਰਿਸ਼ਤੇਦਾਰਾਂ ਤੋਂ ਫਿਰ ਜਾਂਦਾ। ਜਦੋਂ ਜਿੱਤ ਜਾਂਦਾ, ਤਾੜੀਆਂ ਹਰੇਕ ਮਾਰਨ ਆ ਜਾਂਦਾ, ਫੋਟੋ ਖਿਚਾਉਣ ਹਰੇਕ ਆ ਜਾਂਦਾ ਉਹਦੇ ਨਾਲ।